ਆਜਾ ਇਹ ਪਿਛਲੇ ਕਾਫੀ ਸਮੇ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾ ਭਵਨ ਦੇ ਨੇੜੇ ਜਿਸ ਸਬੰਧ ਵਿੱਚ ਸਪੈਸ਼ਲ ਟੀਮ ਮਨਜੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰਹਿਨਮਾਈ ਹੇਠ ਤੇ ਬਣਾਈ ਗਈ ਸੀ ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਕਹਿੰਦੇ ਫੜੇ ਨੇ ਉਹ ਵੇਰ ਜਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦਵਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਦੋ ਮੈਂਬਰੀ ਗੈਂਗਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ ਇਹਨਾਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਨੇ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਖਿਲਾਫ ਇੱਕ ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਦਰਜ ਇਹ ਬੇਲ ਆਊਟ ਟੀਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀशुदा ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੀ ਹੱਤੀ ਕਾਬੂ ਕੀਤਾ ਉਸ ਤੋਂ ਬਾਅਦ ਦਰਾਨੇ 27 ਐਵੀਡੈਂਸ ਐਕਟ ਤੇ 23 ਪੀਐਸ ਵੀ ਉਹਦੇ ਦੇ ਅਧੀਨ ਬਰਾਮਦ ਕੀ 6 ਮੋਟਰਸਾਈਕਲ 6 ਵੀਕਲਾਂ ਦੀ ਹੋਰ ਹੋਈ ਹੈ ਇਹ ਜਿਹੜੇ ਮੋਟਰਸਾਈਕਰ ਹੈਗੇ ਇਹ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮਾਨ ਜੋਗਦਾਲ ਤੋਂ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਇਦਾਂ ਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿੱਛ ਹੋ ਕੀਤੀ ਜੀ ਟਾਰਗੇਟ ਕਰੀਏ ਜਗ੍ਹਾ ਨੂੰ ਕਰਦੇ ਸੀ ਮੇਨ ਮੇਨ ਫੀਡ ਭੜਕੇ ਵਾਲੀ ਜਗ੍ਹਾ ਰੀਲਾ ਪਵਨ ਮਾਰਕੀਟ ਰਜਿੰਦਰਾ ਹਸਪੀਟਲ ਤੇ ਜਿਆਦਾ ਭੀੜ ਭੜਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਉਡਡ ਪਲੇਸ ਹੈ ਉੱਥੋਂ ਹੀ ਮੋਟਰਸਾਈਕਲ ਚੋਰੀ ਕਰਦੇ ਸਨ ਇਹ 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 ਅੱਗੇ ਵੀ ਜਿਹੜੀ ਮੋਟਰਸਪਰਿੰਟ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ ਇਹਦੀ ਹਜੇ ਪੁੱਛ ਪਿੱਛੇ ਤੋਂ ਬਾਅਦ ਹੀ ਕਲੀਅਰ ਹੋਗਾ ਇਹਦਾ ਗ로우 ਹੈਗਾ ਕਿ ਅੱਗੇ ਵੀ ਕੋਈ ਤੇ ਲਿੰਕ ਹੈਗੀ ਹੈ ਜਾਂ ਕੋਈ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਦੋਂ ਬਾਅਦ ਹੀ ਪਤਾ ਲੱਗਿਆ ਕਿ ਇਹ ਪਹਿਲਾਂ ਜੇਲ੍ਹ 'ਚ ਰਹਿੰਦੇ ਨੇ ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ ਉਹ ਨਰਨਤਨ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸ ਦਿਨ ਜਦੋਂ ਪਹਿਲਾਂ ਕਿ ਮਾਰੀ ਟੌਪ ਤੇ ਜਨਰਲਸ ਪ੍ਰਾਪ ਦੇ ਐਕਟਿਵਿਟੀ ਦੇ ਬਹੁਤ ਸਾਰੇ ਚੋਰੀ ਕੀਤੇ ਆ ਉਹਦੇ ਬਾਅਦ ਹਰਿਆਣੇ ਨਾਲ ਡੁੱਰਦੇ ਸੀ ਕਿਸੇ ਨਾ ਕੀਤੇ ਲੱਗਦਾ ਕਿ ਇੰਟਰਸਟੇਟ ਗੈਂਗ ਇਹ ਕੰਮ ਕਰਿਆ ਹੈ ਕਿ ਇੱਕ ਵਾਰ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਗਈ ਗੱਲ ਇਹ ਕੀ ਕੀਤੀ ਹੈ ਇਹ ਕਨਫਰਮ ਕਰ ਰਹੇ ਹਾਂ ਵੀ ਕਰਦੇ ਕਿ ਇਹਨਾਂ ਦਾ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸ ਕੋਰਡਿੰਗ ਵੀ ਕਰੂਗਾ ਸਰ ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਬਾਈਲ ਫੋਨ ਆਮਤ ਹੁੰਦੇ ਨੇ ਧਾਰਾ ਵਾਂ ਜਿਹੜੀ ਵੀ ਲੱਗਦੀ ਹੈ ਕਿ ਉਹ ਇਸ ਵਾਰ ਕੇ ਧਾਰਾ ਜਿਹੜਾ ਲਗਾ ਕੇ ਜੇ ਕਿਉਂਕਿ ਨਗਰ ਨਿਗਮ ਇਹ 112 ਤੇ 113 ਧਾਰਾ ਹੁਣ ਨਵੇਂ ਵੀ ਐਨ ਐਸ ਚ ਆਈਏ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਮ ਦਾ ਪਾਰਟ ਨੇ ਤੇ ਜਦਾ ਦੇਰੇ ਅੰਦਰ ਐਸਰ ਕਰਨ ਤੇ ਤਾਂ ਜੋ ਸ਼ਖਤ ਤੋਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜ਼ਮਾਨਤ ਨਾ ਹੋ ਸਕੇ ਜਿਹੜੇ ਜਨਤਾ ਨੂੰ ਜਿਹੜੇ ਦੇ ਹੋ ਗਏ ਜਿਨ੍ਹਾਂ ਦੇ ਬਾਈਕ ਚੋਰੀ ਹੋ ਗਏ ਉਹਨਾਂ ਨੂੰ ਕਿਵੇਂ ਇਸ ਤੋਂ ਕੋਈ ਕੌਸ਼ਿਸ਼ ਜੀ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ 7 ਵਹੀਕਲ ਨੇ ਇਹ ਇਹ ਅੱਗੇ ਟ੍ਰੇਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇ ਰਹੀ ਹੈ ਉਹਨਾਂ ਦੇ ਵਹੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਸੇ ਮੈਂ ਕੀਤਾ ਜਾ ਰਿਹਾ ਹੈਗਾ ਵਾਪਸ ਕਰ ਦਿੱਤੀ ਜਾਏਗੀ ਕਲੋਂ ਕਰਕੇ ਸਬੂਤ ਕੀਤੇ ਜਾਣਗੇ ਇਹ ਜਲਦ ਤੋਂ ਜਲਦ ਜਦੋਂ ਜ਼ਿੰਮੇਵਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੇ ਨਾਲ ਉਹਨਾਂ ਨੂੰ ਵੀ ਹੈਂਡਓਵਰ ਰਿਕਵਰ ਕਿੱਥੋਂ ਹੋਏਗੀ ਇਹ ਮੋਟਰਸਾਈਕਲ ਮੋਟਰਸਾਈਕਲ ਇਹ ਸਿਵਲ ਐਂਡ ਏਰੀਆ ਦੇ ਪਿਛਲੇ ਪਾਸੇ 24 ਨੰਬਰ ਫਾਟਕ ਦੇ ਪਿਛਲੇ ਪਾਸੇ ਸੀਟੀ ਸਰ ਇਹ ਤਾਂ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਪੀਸੀਆਰ ਬਹੁਤ ਘੱਟ ਹੈ ਸ਼ਾਇਦ ਇਹ ਜੇ ਇਹਨਾਂ ਵਾਰਦਾਤਾਂ ਨੂੰ ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰ ਵੀਵੀਏਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਉਹਨੂੰ ਕੀ ਲੱਗਦਾ ਘਾਟਾ ਪੂਰਤੀ ਸਾਡਾ ਨਹੀਂ ਨਹੀਂ ਫੋਰਸ ਤਾਂ ਉਹ ਨਹੀਂ ਸਫੀਸ਼ੀਐਂਟ ਹੈ ਵੀਵੀਏਪੀ ਡਿਊਟੀ ਹੋਣ ਕਰਕੇ ਵੀਵੀਏਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਉਹਦੇ ਚ ਫਿਰ ਪੀਸੀਆਰ ਦੀ ਬਿਜੂਟੀ ਲੱਗ ਜਾਂਦੀ ਉਸ ਕਰਕੇ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵਾਟ ਕੇ ਵੇਚ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੀ ਉਹ ਸਕ੍ਰੈਪ ਵਾਲੇ ਜਿੰਨੇ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਕਿੱਥੇ ਵੇਚਦੇ ਨੇ ਕੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ ਜੁਮੇ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਢ ਕੇ ਵੇਚ ਤੇ ਛੋਟੇ ਡੀਲਰਾਂ ਨੂੰ ਹੀ ਵੇਚ ਜਾਂਦੇ ਸੀ ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚ ਜਾਂਦੇ ਉਹ ਵੀ ਅਸੀਂ ਮੁਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵਿੱਚ ਸ਼ਾਮਿਲ ਕੀਤਾ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਲਓ ਆਪਣੇ ਆਏ ਨੇ ਵੀ ਜਿਨ੍ਹਾਂ ਨੂੰ ਵੇਚ ਰਹੇ ਨੇ ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੇ ਦਵਾਂਗੇ ਇੱਕ ਵਾਰੀ ਛੋਟਾ